Arora ਜੀ, ਪਤਾ ਲੱਗਿਆ ਜਿਵੇਂ loksabha ਇਲੈਕਸ਼ਨ ਆ ਰਹੇ ਆ ਤੇ ਪਤਾ ਲੱਗਿਆ ਤੁਸੀਂ ਵੀ ਇਲੈਕਸ਼ਨ ਲੜ ਰਹੇ ਹੋ।
ਬੜਾ ਮਨ ਦੇ ਵਿੱਚ ਨਾ ਮੇਰੇ ਵਿਚਾਰ ਆਇਆ ਕਿ ਕਿਉਂ ਨਾ ਕਿਸਮਤ ਅਜ਼ਮਾਈ ਜਾਵੇ। ਜਨਤਾ ਤੇ ਮੈਨੂੰ ਇੰਨਾ ਪਿਆਰ ਕਰਦੀ ਹੈ। ਪਿਛਲੇ ਲਗਾਤਾਰ 5 ਸਾਲਾਂ ਤੋਂ ਦੇਖ ਰਿਹਾ ਵਾਂ ਕਿ ਸਰਕਾਰਾਂ ਦੇ ਕੰਮ, ਕਿ ਪੰਜਾਬ 'ਚ ਨਾ ਕੋਈ ਵੀ ਸੁੱਖ ਨਹੀਂ ਮਿਲ ਰਿਹਾ। ਕਿਉਂ ਨਾ ਮੈਂ ਵੀ ਇਲੈਕਸ਼ਨ 'ਚ ਖੜਾ ਹੋਵਾਂ, ਕਿਉਂਕਿ ਦੁਨੀਆ ਤਾਂ ਮੈਨੂੰ ਚਾਹੁੰਦੀ ਹੈ ਹਿੰਦੂ ਜੱਟ ਸ਼ੇਰ ਲਵਾਇਨ। ਮਨ ਦੇ ਵਿੱਚ ਵਿਚਾਰ ਆ ਰਿਹਾ ਕਿ ਹੁਣ ਬਹੁਤ ਜਲਦ ਮੈਂ ਵੀ ਇਲੈਕਸ਼ਨ 'ਚ ਖੜਾ ਹੋਣਾ ਵਾ, ਕਿਉਂਕਿ ਖੜਾ ਹੋਣ ਦਾ ਮਕਸਦ ਮੇਰਾ ਇੱਕੋ ਹੀ ਹੈ ਕਿ ਜਿਹੜੇ ਮੇਰੇ ਲੋਕ ਮੈਨੂੰ ਪੰਜਾਬ ਦੇ ਵਿੱਚ ਪਿਆਰ ਕਰਦੇ ਐ, ਉਹਨਾਂ ਦੀ ਆਵਾਜ਼ ਮੈਂ ਦਿੱਲੀ loksabha ਤੱਕ ਪਹੁੰਚਾਵਾਂ, ਤਾਂ ਕਿ ਮੈਂ ਹੱਕ ਰੱਖ ਸਕਾਂ ਪੰਜਾਬ ਦੇ ਬਾਰੇ ਕਿ ਮੇਰੇ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਵੈ। ਹੁਣ ਪਿੱਛੇ ਦੇਖੋ, 10 ਸਾਲ ਲਗਾਤਾਰ ਭਾਜਪਾ ਨੇ ਰਾਜ ਕੀਤਾ, ਕੰਮ ਦੇਖ ਲਓ ਪੰਜਾਬ 'ਚ ਕੋਈ ਵੀ ਨਹੀਂ ਕੀਤਾ। ਜਨਤਾ ਵਿਚਾਰ ਕਰਕੇ ਇਸ ਚੈਨਲ ਦੇ ਰਾਹੀਂ ਜ਼ਰੂਰ ਜਵਾਬ ਦੇਵੇ ਕਿ ਤੁਹਾਡਾ ਸ਼ੇਰ ਅਮਿਤ ਅਰੋੜਾ ਹਿੰਦੂ ਜੱਟ ਖੜੇ, ਜਿਹੜੇ ਬਣਦੇ ਹੱਕ ਨੇ ਅੱਜ ਵੀ ਸਾਨੂੰ ਦੇਖੋ ਧਰਨੇ ਲਾ ਕੇ ਲੈਣੇ ਪੈਂਦੇ ਨੇ ਹਰ ਚੀਜ਼। ਤੇ ਇਹੀ ਮੈਂ ਜੇ ਜਾ ਕੇ loksabha ਸੰਸਦ 'ਚ ਆਵਾਜ਼ ਚੱਕੂੰਗਾ ਤੇ ਦੇਖੋ ਫਿਰ ਵਾਹ ਵਾਹ ਕਿੱਦਾਂ ਹੋਊਗੀ। ਕਈ ਲੋਕ, ਭਾਈਚਾਰੇ ਲੋਕ ਮੈਨੂੰ ਕਹਿਣ ਲੱਗੇ ਕਿ ਅਰੋੜਾ ਜੀ, ਹੁਣ ਤੁਹਾਡੀ ਲੋੜ ਹੈ ਮੈਦਾਨ 'ਚ ਆਉਣ ਦੀ, ਕਿ ਤੁਸੀਂ loksabha 'ਚ ਜਾ ਕੇ ਗਰਜੋ, ਸਾਡੇ ਪੰਜਾਬ ਦੀ ਹੱਕਾਂ ਦੀ ਆਵਾਜ਼ ਕੱਢੋ। ਜੇ ਸਾਡੇ ਪੰਜਾਬ ਨੂੰ ਇੱਕ ਗੱਲ ਸੁਣ ਲਓ, ਗੱਲ ਸੁਣ ਲਓ, ਕੀ ਲੋਕਾਂ ਨੂੰ ਗੁੰਮਰਾਹ ਕਰਨਾ ਸਿੱਖਿਆ ਇਹਨਾਂ ਨੇ ਕਿ 5 ਸਾਲ ਰਾਜ ਅਸੀਂ ਕਰ ਲਈਏ, 5 ਸਾਲ ਰਾਜ ਅਸੀਂ ਕਰ ਲਈਏ, 5 ਸਾਲ ਰਾਜ ਤੁਸੀਂ ਕਰ ਲਓ।
ਕਹਿੰਦੇ ਬੜੇ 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 ਫਲਾਈ,
ਪੰਜਾਬ ਦੀ ਜਨਤਾ ਨਿਕਲੀ ਸੀ ਸਿਆਣੀ, ਉਹਨਾਂ ਨੇ ਨਵਾਂ ਇੱਕ ਡਾਇਮੰਡ ਸੀਐਮ ਲਿਆ ਕੇ ਖੜਾ ਕਰਤਾ। ਹੁਣ ਪੰਜਾਬ ਦੀ ਜਨਤਾ ਫਿਰ ਸਿਆਣੀ ਨਿਕਲੇਗੀ, ਕਿਉਂਕਿ ਗੱਲ ਸੁਣੋ, ਮੈਂ ਨਹੀਂ
ਉਹ ਕਹਿੰਦੇ ਹਜੇ ਤੱਕ ਲੋਕ ਸੋਚਦੇ
ਕਿਉਂਕਿ ਉਹਨਾਂ ਨੇ MP ਪਤਾ ਕਿਹਨੂੰ ਲੈ ਕੇ ਆਣਾ ਇਸ ਵਾਰੀ? ਅਮਿਤ ਅਰੋੜਾ ਨੂੰ। ਸ਼ੇਰ ਜਦੋਂ ਗਰਜੇਗਾ loksabha ਦੇ ਵਿੱਚ ਪੰਜਾਬ ਦੇ ਹੱਕਾਂ ਲਈ, ਤੇ ਲਾਗੇ ਛਾਗੇ ਕੋਈ ਦੀ ਹਿੰਮਤ ਨਹੀਂ ਹੈ ਇਹ ਸ਼ੇਰ ਦਾ ਕੋਈ ਜਵਾਬ ਦੇ ਦੇ, ਲਵਾਇਨ ਦਾ ਕੋਈ ਜਵਾਬ ਦੇ ਦੇਵੇ। ਫਿਰ ਪੁੱਛਾਂਗਾ ਮੈਂ ਸੰਸਦ ਵਿੱਚ ਬੜੇ ਵੱਡੇ ਵੱਡੇ ਜਿਹੜੇ ਖੜੇ ਹੋਣਗੇ ਕਿ ਗੱਲ ਰੱਖਾਂਗਾ, ਦੱਸੋ ਮੇਰੇ ਪੰਜਾਬ ਵਾਸਤੇ ਤੁਸੀਂ ਕੀ ਕੀਤਾ। ਇਹ ਜੱਟ, ਹਿੰਦੂ ਜੱਟ ਅੱਜ ਆਪਣੇ ਪੰਜਾਬ ਦਾ, ਇਹ ਪੰਜਾਬ ਦਾ ਪੁੱਤਰ, ਪੰਜਾਬ ਦਾ ਸ਼ੇਰ ਆਪਣੇ ਪੰਜਾਬ ਦਾ ਹੱਕ ਮੰਗਣ ਆਇਆ ਵੈ। ਇਹ ਹੱਕ ਲੈ ਕੇ ਜਾਊਗਾ। ਤਦ ਹੀ ਮੇਰਾ ਮਨ ਆਇਆ ਕਿ ਅਮਿਤ ਇਹ ਜਨਤਾ ਤੈਨੂੰ ਪਿਆਰ ਕਰਦੀ ਹੈ, ਹੁਣ ਤੈਨੂੰ ਖੜਨਾ ਪੈਣਾ।
ਪਾਰਟੀ ਵੱਲੋਂ ਖੜੋਗੇ ਜਾਂ ਆਜ਼ਾਦ ਖੜੋਗੇ?
ਮੇਰੀ ਗੱਲ ਸੁਣੋ ਜੀ, ਹਜੇ ਤੇ ਮੈਂ ਇੱਕ ਚੀਜ਼ ਦੇਖਦਾ ਪਿਆ ਵਾਂ ਕਿ ਮੋਸਟ welcome ਜੇ ਕੋਈ ਕਹੇਗਾ, ਦੇਖਾਂਗਾ, ਸੋਚਾਂਗਾ, ਵਿਚਾਰ ਕਰਾਂਗਾ, ਨਹੀਂ ਤੇ ਸ਼ੇਰ ਦੇ ਮੈਦਾਨ ਤੇ ਕੱਲਾ ਹੀ ਬਤੇਰਾ ਹੈ। ਸ਼ੇਰ ਤੁਰੇਗਾ, ਜਨਤਾ ਨਾਲ ਤੁਰੇਗੀ, ਆਵਾਜ਼ ਬਣੇਗੀ, ਪੂਰੇ ਹਿੰਦੁਸਤਾਨ 'ਚ ਇੱਕ ਹੀ ਆਵਾਜ਼ ਗੂੰਜੇਗੀ ਕਿ ਅਮਿਤ ਅਰੋੜਾ ਹਮ ਤੁਮਾਰੇ ਸਾਥ ਹੈ, ਤੁਮ ਆਗੇ ਬੜੋ, ਹਮ ਤੁਮਾਰੇ ਸਾਥ ਹੈ। ਇਹੀ ਆਵਾਜ਼ ਸੁਣੋਗੇ, ਆਵਾਜ਼ ਹਿੰਦੂਤਵ ਦੀ ਗਰਜੇਗੀ, ਹਿੰਦੂਤਵ ਦੀ। ਪੰਜਾਬ ਦੇ ਵਿੱਚ ਹਿੰਦੂਤਵ ਦੀ ਆਵਾਜ਼ ਕਦੀ ਕਿਸੇ ਨੇ ਨਹੀਂ ਚੱਕੀ। ਔਰ ਮੈਨੂੰ ਪੰਜਾਬ ਦੇ ਹਿੰਦੂਆਂ ਤੇ ਪੂਰਾ ਵਿਸ਼ਵਾਸ ਹੈ ਕਿ ਜੇ ਮੈਂ ਇਲੈਕਸ਼ਨ 'ਚ ਖੜਾ ਹੋਇਆ ਤੇ ਪੂਰੇ ਬਹੁਮਤ ਨਾਲ ਅਮਿਤ ਨੂੰ ਪੂਰੇ loksabha 'ਚ ਲੈ ਕੇ ਜਾਣਗੇ ਔਰ ਹੱਕਾਂ ਦੀ ਲੜਾਈ ਅਮਿਤ ਅਰੋੜਾ ਕਸਮ ਖਾਂਦਾ ਕਿ ਲੜੇਗਾ ਇਹਨਾਂ ਦੀ।
ਕਿੰਨੀਆਂ ਕੁ ਵੋਟਾਂ ਪੈ ਜਾਣਗੀਆਂ ਤੁਹਾਨੂੰ?
ਜੇ ਜਨਤਾ ਦੀ ਆਵਾਜ਼ ਨਿਕਲੀ ਹੈ, ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ, ਤੁਹਾਨੂੰ ਵੀ ਕਿਸੇ ਨੇ ਕੰਨਾਂ 'ਚ ਹਵਾ ਦਿੱਤੀ ਹੋਏਗੀ ਕਿ ਅਮਿਤ ਅਰੋੜਾ ਇਲੈਕਸ਼ਨ ਲੜਨ ਦਾ ਪ੍ਰੋਗਰਾਮ ਬਣਾ ਰਿਹਾ, ਕਿਉਂ ਨਾ ਮੈਂ ਜਾ ਕੇ ਸਵਾਲ ਕਰਾਂ ਅਮਿਤ ਅਰੋੜਾ ਨਾਲ, ਅਮਿਤ ਅਰੋੜਾ ਜੀ ਮੈਂ ਸੁਣਿਆ ਵੈ ਕਿ ਤੁਸੀਂ ਇਲੈਕਸ਼ਨਾਂ 'ਚ ਖੜੇ ਹੋ ਰਹੇ ਹੋ, ਫਿਰ ਤੁਸੀਂ ਸਹੀ ਸੁਣਿਆ ਵੈ, ਸਾਰਿਆਂ ਨਾਲੋਂ ਵੱਧ ਬਹੁਮਤ ਨਾਲ ਜਿੱਤੇਗਾ ਅਮਿਤ ਅਰੋੜਾ।
ਫਿਰ ਵੀ ਆਈਡੀਆ 10,000, 20,000, 50,000, 60,000, ਲੱਖ, ਕਿੰਨੀਆਂ ਪੈ ਜਾਣਗੀਆਂ?
ਮੈਂ ਕੀ ਕਹਿ ਰਿਹਾ, ਮੈਂ ਕੀ ਕਹਿ ਰਿਹਾ ਜੀ, ਦੁਨੀਆ ਇੰਨਾ ਪਿਆਰ ਕਰਦੀ ਹੈ, ਸਾਰਿਆਂ ਨਾਲੋਂ ਵੱਧ ਬਹੁਮਤ ਨਾਲ, ਕੋਈ ਟੱਕਰ 'ਚ ਨਹੀਂ ਰਹੇਗਾ ਕਿ ਨਿਰਾਸ਼ ਨਹੀਂ ਕਰਨਾ।
ਨਹੀਂ, ਲੋਕੀ ਦੱਸਣ।
ਮੈਨੂੰ ਕਈਆਂ ਦੀ ਆਵਾਜ਼ ਹੈ, ਤੁਸੀਂ ਦੱਸਣਾ ਹੈ, ਇਹ ਤੁਹਾਡੀ ਆਵਾਜ਼ ਨਿਕਲਣੀ ਚਾਹੀਦੀ ਹੈ ਕਿ ਸ਼ੇਰ ਨੂੰ ਅਸੀਂ ਕਿੰਨੀਆਂ ਵੋਟਾਂ ਪਾਣੀਆਂ। ਸ਼ੇਰ ਤੁਹਾਡੇ ਹੱਕਾਂ ਦੀ ਲੜਾਈ ਲਈ, ਪੰਜਾਬ ਲਈ, ਪੰਜਾਬ ਦੇ ਕਿਸਾਨਾਂ ਲਈ ਇਹ ਸ਼ੇਰ ਜਾਏਗਾ loksabha ਦੇ ਵਿੱਚ ਔਰ ਆਪਣੇ ਕਿਸਾਨ ਭਰਾਵਾਂ ਲਈ ਹਰ ਗੱਲ ਮਨਾ ਕੇ ਆਏਗਾ। ਜੋ ਵੀ ਤੁਹਾਨੂੰ ਚਾਹੀਦਾ ਵੈ, ਤੁਹਾਡੀ ਲੜਾਈ ਅਮਿਤ ਅਰੋੜਾ ਲੜੇਗਾ। ਔਰ ਵਾਅਦਾ ਕਰਦਾ ਅਮਿਤ ਅਰੋੜਾ ਕਿ ਤੁਹਾਨੂੰ ਬਣਦਾ ਹੱਕ ਸਰਕਾਰ ਚੋਂ ਦਵਾ ਕੇ ਰਹੇਗਾ। ਜਿਵੇਂ ਤੁਸੀਂ ਧਰਨੇ ਲਾਉਂਦੇ ਹੋ, ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਆਪਣੇ ਰਿਕਮੈਂਡ ਚੈੱਕ ਕਰ ਲਿਓ, ਨੀਚੇ ਦੇਖ ਲਿਓ ਕਿ ਆਉਣ ਵਾਲਾ MP, ਆਉਣ ਵਾਲੇ memberofparliament ਇੱਕ ਇਨਸਾਨ ਹੈ ਜਿਹੜਾ ਵੱਧ ਬਹੁਮਤ ਤੋਂ ਜਿੱਤਿਆ, ਉਹਦਾ ਨਾਮ ਲਾਇਨ ਹਿੰਦੂ ਜੱਟ ਅਮਿਤ ਅਰੋੜਾ।
ਜਿਹੜੇ ਮੌਜੂਦਾ MP ਆ ਰਵਨੀਤ ਬਿੱਟੂ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿੰਨੇ ਨੰਬਰ ਦੋਗੇ ਸੋਚ ਉਹਨਾਂ ਨੂੰ, ਉਹਨਾਂ ਦੇ ਕੰਮ ਨੂੰ ਦੇਖ ਕੇ?
ਮੇਰੀ ਗੱਲ ਸੁਣੋ, ਨੰਬਰ ਤੇ ਮੈਂ ਉਹ ਨੰਬਰ ਲੈਣ ਦੇ ਲਾਇਕ ਨਹੀਂ ਹੈਗੇ। ਨੰਬਰ ਮੈਂ ਉਹਨੂੰ ਦਵਾਂ ਜਿੰਨੇ ਕੰਮ ਕੀਤੇ ਹੋਣ, ਉਹ ਜਿੰਨੇ ਕਦੀ ਫੋਨ ਹੀ ਨਾ ਚੱਕੇ ਹੋਣ।
ਅੱਗੇ MP ਦੇ ਇਲੈਕਸ਼ਨ ਲੜੋਗੇ ਤੇ ਟੱਕਰ ਕਿਹਦੇ ਨਾਲ ਮੰਨੋਗੇ?
ਮੇਰੀ ਗੱਲ ਸੁਣੋ ਜੀ, ਸ਼ੇਰਾਂ ਦੀ ਟੱਕਰ ਕਿਹਦੇ ਨਾਲ ਹੋਏਗੀ ਤੁਸੀਂ ਦੱਸੋ ਫਿਰ? ਸ਼ੇਰਾਂ ਦੇ ਮੁਕਾਬਲੇ ਕੋਈ ਨਹੀਂ ਹੈਗਾ।
Loksabha election ਹੈ ਜਿਹੜੇ ਆ ਉਹ ਆਉਣ ਜਾ ਰਹੇ ਆ ਤੇ ਹਰ ਪਾਰਟੀ ਆਪਣੇ ਕੈਂਡੀਡੇਟ ਨੂੰ ਜਿਹੜੇ ਆ ਉਮੀਦਵਾਰ ਹੈ ਘੋਸ਼ਿਤ ਕਰ ਰਹੀ ਹੈ ਤੇ ਸਾਡੇ ਨਾਲ ਅਮਿਤ ਅਰੋੜਾ ਹੈ। ਅਰੋੜਾ ਜੀ, ਪਤਾ ਲੱਗਿਆ ਜਿਵੇਂ loksabha ਇਲੈਕਸ਼ਨ ਆ ਰਹੇ ਆ ਤੇ ਪਤਾ ਲੱਗਿਆ ਤੁਸੀਂ ਵੀ ਇਲੈਕਸ਼ਨ ਲੜ ਰਹੇ ਹੋ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਸੌਰਵ ਜੀ, ਬੜਾ ਮਨ ਦੇ ਵਿੱਚ ਨਾ ਮੇਰੇ ਵਿਚਾਰ ਆਇਆ ਕਿ ਕਿਉਂ ਨਾ ਕਿਸਮਤ ਅਜ਼ਮਾਈ ਜਾਵੇ। ਜਨਤਾ ਤੇ ਮੈਨੂੰ ਇੰਨਾ ਪਿਆਰ ਕਰਦੀ ਹੈ ਔਰ ਤੁਸੀਂ ਦੇਖਿਆ ਮੈਂ ਨਾ ਪਿਛਲੇ ਲਗਾਤਾਰ 5 ਸਾਲਾਂ ਤੋਂ ਦੇਖ ਰਿਹਾ ਵਾਂ ਕਿ ਸਰਕਾਰਾਂ ਦੇ ਕੰਮ, ਕਿ ਪੰਜਾਬ 'ਚ ਨਾ ਕੋਈ ਵੀ ਸੁੱਖ ਨਹੀਂ ਮਿਲ ਰਿਹਾ। ਕਿਉਂ ਨਾ ਮੈਂ ਵੀ ਇਲੈਕਸ਼ਨ 'ਚ ਖੜਾ ਹੋਵਾਂ, ਕਿਉਂਕਿ ਦੁਨੀਆ ਤਾਂ ਮੈਨੂੰ ਚਾਹੁੰਦੀ ਹੈ ਹਿੰਦੂ ਜੱਟ ਸ਼ੇਰ ਲਵਾਇਨ। ਕਿਉਂ ਨਾ ਇਲੈਕਸ਼ਨ 'ਚ ਖੜਿਆ ਜਾਵੇ, ਕਿਉਂ ਨਾ ਜਨਤਾ ਦੀ ਸੇਵਾ ਕੀਤੀ ਜਾਵੇ। ਜਨਤਾ ਤੇ ਪਿਆਰ ਕਰਦੀ ਹੈ, ਠੀਕ ਹੈ ਨਹੀਂ, ਉਹਨਾਂ ਦੀ ਸੇਵਾ ਕੀਤੀ ਜਾਵੇ, ਜਨਤਾ ਦੇ ਕੰਮ ਕੀਤੇ ਜਾਣ। ਮਨ ਦੇ ਵਿੱਚ ਵਿਚਾਰ ਆ ਰਿਹਾ ਕਿ ਹੁਣ ਬਹੁਤ ਜਲਦ ਮੈਂ ਵੀ ਇਲੈਕਸ਼ਨਾਂ 'ਚ ਖੜਾ ਹੋਣਾ ਵੈ, ਕਿਉਂਕਿ ਖੜਾ ਹੋਣ ਦਾ ਮਕਸਦ ਮੇਰਾ ਇੱਕੋ ਹੀ ਹੈ ਕਿ ਜਿਹੜੇ ਮੇਰੇ ਲੋਕ ਮੈਨੂੰ ਪੰਜਾਬ ਦੇ ਵਿੱਚ ਪਿਆਰ ਕਰਦੇ ਐ, ਉਹਨਾਂ ਦੀ ਆਵਾਜ਼ ਮੈਂ ਦਿੱਲੀ loksabha ਤੱਕ ਪਹੁੰਚਾਵਾਂ, ਤਾਂ ਕਿ ਮੈਂ ਹੱਕ ਰੱਖ ਸਕਾਂ ਪੰਜਾਬ ਦੇ ਬਾਰੇ ਕਿ ਮੇਰੇ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਵੈ, ਮੇਰੇ ਪੰਜਾਬ ਨਾਲ ਨਾਇਨਸਾਫੀ ਕਿਉਂ ਕਰ ਰਹੇ ਨੇ। ਹੁਣ ਪਿੱਛੇ ਦੇਖੋ, 10 ਸਾਲ ਲਗਾਤਾਰ ਭਾਜਪਾ ਨੇ ਰਾਜ ਕੀਤਾ ਸੈਂਟਰ ਦੇ ਵਿੱਚ। ਕੰਮ ਦੇਖ ਲਓ, ਪੰਜਾਬ 'ਚ ਕੋਈ ਵੀ ਨਹੀਂ ਕੀਤਾ। ਇੱਕ ਕੰਮ ਤੁਸੀਂ ਮੈਨੂੰ ਦੱਸ ਦਿਓ ਕੋਈ ਵੀ, ਮੈਂ ਕਹਿੰਦਾ ਭਾਜਪਾ ਦਾ ਲੀਡਰ ਆ ਕੇ ਦੱਸ ਦੇਵੇ ਜਾਂ ਕੋਈ ਵੀ ਮੈਂ ਕਹਿੰਦਾ ਜਿਹੜੇ ਐਮਪੀ ਨੇ ਉਹ ਆ ਕੇ ਦੱਸ ਦੇਣ। ਐਮਪੀ ਸਾਹਿਬ ਜਿਹੜੇ ਹੈਗੇ ਸੀਗੇ ਉਹ ਤੇ ਚਲੋ ਜਦੋਂ ਇਲੈਕਸ਼ਨ ਨੂੰ 2 ਕੁ ਮਹੀਨੇ, ਮਹੀਨਾ ਰਹਿ ਜਾਂਦਾ ਹੁੰਦਾ ਹੈ, ਇਸ ਵਾਰ ਤੇ ਥੋੜ੍ਹਾ ਜਿਹਾ ਸਮਝੋ ਕਿ ਮਹੀਨਾ ਕੀ, ਉਹ ਨਿਕਲੇ ਉਦੋਂ ਹਫਤਾ ਪਹਿਲਾਂ ਜਦੋਂ ਕੋਡ ਆਫ ਕੰਡਕਟ ਲੱਗਣ ਲੱਗਾ ਸੀਗਾ।
ਕਿਹੜੇ ਕਿਹੜੇ ਐਮਪੀ ਦੀ ਗੱਲ ਕਰ ਰਹੇ ਹੋ?
ਐਮਪੀ ਜਿਹੜੇ ਲੁਧਿਆਣੇ ਦੇ ਹੈਗੇ ਨੇ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਨੇ ਕਿ ਉਹ ਤੁਹਾਨੂੰ ਕਦੋਂ ਨਜ਼ਰ ਆਏ ਆ। ਇਸ ਲਈ ਮੇਰਾ ਮਨ ਕੀਤਾ ਕਿ ਜਨਤਾ ਪਿਆਰ ਕਰਦੀ ਹੈ ਔਰ ਜਨਤਾ ਵਿਚਾਰ ਕਰਕੇ ਇਸ ਚੈਨਲ ਦੇ ਰਾਹੀਂ ਜ਼ਰੂਰ ਜਵਾਬ ਦੇਵੇ ਕਿ ਤੁਹਾਡਾ ਸ਼ੇਰ ਅਮਿਤ ਅਰੋੜਾ ਹਿੰਦੂ ਜੱਟ ਖੜੇ, ਤਾਂ ਕਿ ਜਿਹੜੀ ਤੁਹਾਡੀ ਪੰਜਾਬ ਦੀ ਹੱਕ ਦੀ ਆਵਾਜ਼ ਹੈਗੀ ਹੈ, ਇਹ ਮੈਂ loksabha 'ਚ ਜਾ ਕੇ ਚੱਕਾਂ, ਤਾਂ ਕਿ ਮੇਰਾ ਪੰਜਾਬ ਖੁਸ਼ਹਾਲ ਰਵੇ, ਮੇਰਾ ਪੰਜਾਬ ਹੱਸਦਾ ਵਸਦਾ ਰਵੇ। ਇਹਨਾਂ ਦੇ ਜਿਹੜੇ ਬਣਦੇ ਹੱਕ ਨੇ, ਅੱਜ ਵੀ ਸਾਨੂੰ ਦੇਖੋ ਧਰਨੇ ਲਾ ਕੇ ਲੈਣੇ ਪੈਂਦੇ ਨੇ ਹਰ ਚੀਜ਼। ਤੇ ਇਹੀ ਮੈਂ ਜੇ ਜਾ ਕੇ loksabha ਸੰਸਦ 'ਚ ਆਵਾਜ਼ ਚੱਕੂੰਗਾ ਤੇ ਦੇਖੋ ਫਿਰ ਵਾਹ ਵਾਹ ਕਿੱਦਾਂ ਹੋਊਗੀ। ਕਿਉਂਕਿ ਇੱਕ ਚੀਜ਼ ਮੈਂ ਦੱਸਾਂ, ਗੱਲ ਸੁਣ ਲਓ, ਆਵਾਜ਼ ਮੇਰੀ ਨਹੀਂ ਜਿੰਨੀ, ਇਹ ਜਨਤਾ ਦੀ ਆਵਾਜ਼ ਹੈ।
ਕਿਹੜੇ ਕਿਹੜੇ ਕਿਸ ਤਰ੍ਹਾਂ ਦੇ ਮੁੱਦੇ?
ਜਨਤਾ ਨੇ ਮੈਨੂੰ ਕਈ ਲੋਕ, ਭਾਈਚਾਰੇ ਲੋਕ ਮੈਨੂੰ ਕਹਿਣ ਲੱਗੇ ਕਿ ਅਰੋੜਾ ਜੀ ਹੁਣ ਤੁਹਾਡੀ ਲੋੜ ਹੈ ਮੈਦਾਨ 'ਚ ਆਉਣ ਦੀ, ਹੁਣ ਤੁਹਾਡੀ ਲੋੜ ਹੈ ਕਿ ਤੁਸੀਂ loksabha 'ਚ ਜਾ ਕੇ ਗਰਜੋ, ਸਾਡੇ ਪੰਜਾਬ ਦੀ ਹੱਕਾਂ ਦੀ ਆਵਾਜ਼ ਕੱਢੋ। ਤੁਸੀਂ ਦੇਖੋ ਕਿੰਨੇ ਕਿੰਨੇ ਪ੍ਰੋਜੈਕਟ ਪੰਜਾਬ ਦੇ ਵਿੱਚ ਜਿਹੜੇ ਸੈਂਟਰ ਸਰਕਾਰ ਨੇ ਅੱਜ ਤੱਕ ਪਾਸ ਹੀ ਨਹੀਂ ਕੀਤੇ।
ਠੀਕ ਹੈ, ਜੇ ਸਾਡੇ ਪੰਜਾਬ ਨੂੰ ਇੱਕ ਗੱਲ ਸੁਣ ਲਓ, ਗੱਲ ਸੁਣ ਲਓ, ਮੈਂ ਕੀ ਕਹਿ ਰਿਹਾ ਸੀ, ਸਾਡੇ ਪੰਜਾਬ ਨੂੰ ਇੱਕ ਵਧੀਆ ਸੀਐਮ ਮਿਲਿਆ, ਡਾਇਮੰਡ ਸੀਐਮ, ਜਿਹਦਾ ਮੈਂ ਪੂਰਾ ਸਮਝੋ ਚਰਚਾ ਵੀ ਕਰਦਾ ਹੁੰਨਾ ਕਿ ਚਲੋ ਤੁਸੀਂ ਦੇਖਿਆ ਕਿ ਪਿਛਲੀ ਵਾਰੀ ਕਿੰਨੀ ਪਾਰਟੀਆਂ ਨੇ, ਕਦੀ ਕਾਂਗਰਸ ਆ ਰਹੀ ਸੀ, ਕਦੀ ਅਕਾਲੀ ਦਲ, ਬੀਜੇਪੀ ਆ ਰਹੀ ਸੀ।
ਉਹ ਕਹਿੰਦੇ ਬੜੇ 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 ਫਲਾਈਓਵਰ ਬਣਾਤੇ ਉਹ ਕਹਿੰਦੇ।
ਹੁਣ ਤੁਸੀਂ ਦੇਖਿਆ ਚਰਚਾ ਫਿਰ ਹੋਣ ਲੱਗ ਗਈ ਕਿ ਪਾਰਟੀ ਇਕੱਠੇ ਹੀ ਆਪਣੀ ਜਿਹੜੀ ਹੈ ਕਿ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੀ ਹੈ।
ਅਕਾਲੀ ਦਲ ਤੇ ਬੀਜੇਪੀ।
ਹਾਂਜੀ, ਚਰਚਾ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ। ਮਤਲਬ ਸਮਝੇ ਕਿ ਕੀ ਲੋਕਾਂ ਨੂੰ ਗੁੰਮਰਾਹ ਕਰਨਾ ਸਿੱਖਿਆ ਇਹਨਾਂ ਨੇ ਕਿ 5 ਸਾਲ ਰਾਜ ਅਸੀਂ ਕਰ ਲਈਏ, 5 ਸਾਲ ਰਾਜ ਅਸੀਂ ਕਰ ਲਈਏ, 5 ਸਾਲ ਰਾਜ ਤੁਸੀਂ ਕਰ ਲਓ, 5 ਸਾਲ ਰਾਜ ਅਸੀਂ ਕਰ ਲਈਏ। ਪਰ ਪੰਜਾਬ ਦੀ ਜਨਤਾ ਨਿਕਲੀ ਸੀ ਸਿਆਣੀ, ਉਹਨਾਂ ਨੇ ਨਵਾਂ ਇੱਕ ਡਾਇਮੰਡ ਸੀਐਮ ਲਿਆ ਕੇ ਖੜਾ ਕਰਤਾ। ਹੁਣ ਪੰਜਾਬ ਦੀ ਜਨਤਾ ਫਿਰ ਸਿਆਣੀ ਨਿਕਲੇਗੀ, ਕਿਉਂਕਿ ਗੱਲ ਸੁਣੋ, ਮੈਂ ਨਹੀਂ ਨਹੀਂ
ਉਹ ਕਹਿੰਦੇ ਹਜੇ ਤੱਕ ਲੋਕ ਸੋਚਦੇ ਆ ਕਿ ਇੰਨੀਆਂ ਸੀਟਾਂ ਕਿੱਦਾਂ ਮਿਲ ਗਈਆਂ।
ਗੱਲ ਤੇ ਸੁਣੋ, ਹੁਣ ਪੰਜਾਬ ਦੀ ਜਨਤਾ ਫਿਰ ਸਿਆਣੀ ਨਿਕਲੇਗੀ, ਕਿਉਂਕਿ ਉਹਨਾਂ ਨੇ MP ਪਤਾ ਕਿਹਨੂੰ ਲੈ ਕੇ ਆਣਾ ਇਸ ਵਾਰੀ? ਅਮਿਤ ਅਰੋੜਾ ਨੂੰ। ਜਿਹੜੀ ਆਵਾਜ਼ ਹੈ ਲੋਕਾਂ ਦੀ, ਜਨਤਾ ਦੀ, ਸਾਡੇ ਧੀਆਂ ਭੈਣਾਂ ਜਿਹੜਾ ਇੰਨਾ ਮੈਨੂੰ ਪਿਆਰ ਕਰਦੀਆਂ ਨੇ, ਆਸ਼ੀਰਵਾਦ ਦਿੰਦੀਆਂ ਨੇ, ਜਨਤਾ ਦੀ ਆਵਾਜ਼ ਹੈ। ਕਿਉਂਕਿ ਇਹ ਆਵਾਜ਼ ਜਦੋਂ ਨਿਕਲੇਗੀ ਨਾ ਸੰਸਦ ਦੇ ਵਿੱਚ, ਸ਼ੇਰ ਜਦੋਂ ਗਰਜੇਗਾ loksabha ਦੇ ਵਿੱਚ ਪੰਜਾਬ ਦੇ ਹੱਕਾਂ ਲਈ, ਤੇ ਲਾਗੇ ਛਾਗੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਇਸ ਸ਼ੇਰ ਦਾ ਕੋਈ ਜਵਾਬ ਦੇ ਦੇ, ਲਾਇਨ ਦਾ ਕੋਈ ਜਵਾਬ ਦੇ ਦੇਵੇ। ਫਿਰ ਪੁੱਛਾਂਗਾ ਮੈਂ ਸੰਸਦ ਦੇ ਵਿੱਚ ਬੜੇ ਵੱਡੇ ਵੱਡੇ ਜਿਹੜੇ ਖੜੇ ਹੋਣਗੇ ਕਿ ਗੱਲ ਰੱਖਾਂਗਾ, ਦੱਸੋ ਮੇਰੇ ਪੰਜਾਬ ਵਾਸਤੇ ਤੁਸੀਂ ਕੀ ਕੀਤਾ? ਇਹ ਜੱਟ, ਹਿੰਦੂ ਜੱਟ ਅੱਜ ਆਪਣੇ ਪੰਜਾਬ ਦਾ, ਇਹ ਪੰਜਾਬ ਦਾ ਪੁੱਤਰ, ਪੰਜਾਬ ਦਾ ਸ਼ੇਰ ਆਪਣੇ ਪੰਜਾਬ ਦਾ ਹੱਕ ਮੰਗਣ ਆਇਆ ਵੈ। ਇਹ ਹੱਕ ਲੈ ਕੇ ਜਾਊਗਾ। ਤਦ ਹੀ ਮੇਰਾ ਮਨ ਆਇਆ ਕਿ ਅਮਿਤ, ਇਹ ਜਨਤਾ ਤੈਨੂੰ ਪਿਆਰ ਕਰਦੀ ਐ, ਹੁਣ ਤੈਨੂੰ ਖੜਨਾ ਪੈਣਾ, ਹੁਣ ਤੈਨੂੰ loksabha 'ਚ ਚੁਣਾਵਾਂ ਦੇ ਵਿੱਚ ਖੜਨਾ ਪੈਣਾ।
ਕਿਸੇ ਕਿਸੇ ਪਾਰਟੀ ਵੱਲੋਂ ਖੜੋਗੇ ਜਾਂ ਆਜ਼ਾਦ ਖੜੋਗੇ?
ਮੇਰੀ ਗੱਲ ਸੁਣੋ ਜੀ, ਹਜੇ ਤੇ ਮੈਂ ਇੱਕ ਚੀਜ਼ ਦੇਖਦਾ ਪਿਆ ਵਾਂ ਕਿ ਮੋਸਟ welcome ਜੇ ਕੋਈ ਕਹੇਗਾ, ਦੇਖਾਂਗਾ, ਸੋਚਾਂਗਾ, ਵਿਚਾਰ ਕਰਾਂਗਾ, ਨਹੀਂ ਤੇ ਸ਼ੇਰ ਦੇ ਮੈਦਾਨ ਤੇ ਇਕੱਲਾ ਹੀ ਬਥੇਰਾ ਹੈ। ਸ਼ੇਰ ਤੁਰੇਗਾ, ਜਨਤਾ ਨਾਲ ਤੁਰੇਗੀ, ਆਵਾਜ਼ ਬਣੇਗੀ, ਪੂਰੇ ਹਿੰਦੁਸਤਾਨ 'ਚ ਇੱਕ ਹੀ ਆਵਾਜ਼ ਗੂੰਜੇਗੀ ਕਿ ਅਮਿਤ ਅਰੋੜਾ ਹਮ ਤੁਹਾਰੇ ਸਾਥ ਹੈ, ਤੁਮ ਆਗੇ ਬੜੋ, ਹਮ ਤੁਹਾਰੇ ਸਾਥ ਹੈ। ਇਹੀ ਆਵਾਜ਼ ਸੁਣੋਗੇ, ਆਵਾਜ਼ ਹਿੰਦੂਤਵ ਦੀ ਗਰਜੇਗੀ, ਹਿੰਦੂਤਵ ਦੀ, ਕਿਉਂਕਿ ਪੰਜਾਬ ਦੇ ਵਿੱਚ ਹਿੰਦੂਤਵ ਦੀ ਆਵਾਜ਼ ਕਦੀ ਕਿਸੇ ਨੇ ਨਹੀਂ ਚੱਕੀ। ਔਰ ਮੈਨੂੰ ਪੰਜਾਬ ਦੇ ਹਿੰਦੂਆਂ ਤੇ ਪੂਰਾ ਵਿਸ਼ਵਾਸ ਹੈ ਕਿ ਜੇ ਮੈਂ ਇਲੈਕਸ਼ਨ 'ਚ ਖੜਾ ਹੋਇਆ ਤੇ ਪੂਰੇ ਬਹੁਮਤ ਨਾਲ ਅਮਿਤ ਨੂੰ ਪੂਰੇ loksabha 'ਚ ਲੈ ਕੇ ਜਾਣਗੇ ਔਰ ਹੱਕਾਂ ਦੀ ਲੜਾਈ ਅਮਿਤ ਅਰੋੜਾ ਕਸਮ ਖਾਂਦਾ ਕਿ ਲੜੇਗਾ ਇਹਨਾਂ ਦੀ।
ਅਰੋੜਾ ਜੀ, ਕਿੰਨੀਆਂ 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 ਕੁ ਵੋਟਾਂ ਪੈ ਜਾਣਗੀਆਂ ਤੁਹਾਨੂੰ?
ਸੌਰਵ ਜੀ, ਜੇ ਜਨਤਾ ਦੀ ਆਵਾਜ਼ ਨਿਕਲੀ ਹੈ, ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ, ਤੁਹਾਨੂੰ ਵੀ ਕਿਸੇ ਨੇ ਕੰਨਾਂ 'ਚ ਹਵਾ ਦਿੱਤੀ ਹੋਏਗੀ ਕਿ ਅਮਿਤ ਅਰੋੜਾ ਇਲੈਕਸ਼ਨ ਲੜਨ ਦਾ ਪ੍ਰੋਗਰਾਮ ਬਣਾ ਰਿਹਾ, ਕਿਉਂ ਨਾ ਮੈਂ ਜਾ ਕੇ ਸਵਾਲ ਕਰਾਂ ਅਮਿਤ ਅਰੋੜਾ ਨਾਲ, ਅਮਿਤ ਅਰੋੜਾ ਜੀ, ਮੈਂ ਸੁਣਿਆ ਵੈ ਕਿ ਤੁਸੀਂ ਇਲੈਕਸ਼ਨਾਂ 'ਚ ਖੜੇ ਹੋ ਰਹੇ ਹੋ। ਫਿਰ ਤੁਸੀਂ ਸਹੀ ਸੁਣਿਆ ਵੈ। ਜੇ ਤੁਹਾਨੂੰ ਜਨਤਾ 'ਚੋਂ ਕਿਸੇ ਨੇ ਕਿਹਾ ਵੈ, ਵਿਚਾਰ ਕੀਤਾ ਵੈ ਕਿ ਤੁਸੀਂ ਇਲੈਕਸ਼ਨਾਂ 'ਚ ਖੜੇ ਹੋ ਰਹੇ ਹੋ, ਮੇਰਾ ਕੋਈ ਸ਼ੌਂਕ ਨਹੀਂ ਹੈ, ਸਿਰਫ ਮੈਂ ਆਪਣੇ ਪੰਜਾਬ ਦੇ ਹਾਲ ਕਰਕੇ ਕਿ ਸੈਂਟਰ ਜਿਹੜੀ ਸਰਕਾਰਾਂ ਕਿੱਦਾਂ ਪੰਜਾਬ ਨਾਲ ਵਿਤਕਰਾ ਕਰਦੀਆਂ ਵੈ, ਇਹਦੀ ਲੜਾਈ ਲੜਨ ਲਈ ਅੱਜ ਮੈਨੂੰ ਲੋੜ ਪੈ ਗਈ ਹੈ। ਨਹੀਂ ਤੇ ਮੈਂ ਸੋਚਿਆ ਵੀ ਨਹੀਂ ਸੀ ਕਦੀ ਕਿ ਮੈਂ ਤਾਂ ਇੱਕ ਚੀਜ਼ ਸੋਚੀ ਸੀ ਕਿ ਮੈਂ ਜਨਤਾ ਦੀ ਸੇਵਾ ਕਰਾਂ, ਦੇਸ਼ ਦੀ ਸੇਵਾ ਕਰਾਂ, ਪੰਜਾਬ ਦੀ ਸੇਵਾ ਕਰਾਂ, ਪੰਜਾਬ ਨੂੰ ਖੁਸ਼ਹਾਲ ਲਈ। ਔਰ ਅੱਜ ਮਜਬੂਰ ਹੋ ਗਿਆ ਅਮਿਤ ਅਰੋੜਾ ਕਿ ਜਨਤਾ ਦੀ ਆਵਾਜ਼ ਇੱਕੋ ਹੀ ਕਹਿੰਦੀ ਹੈ ਕਿ ਜਨਤਾ ਕੀ ਆਜ ਕੀ ਆਵਾਜ਼ ਹੈ ਹਮਾਰਾ ਅਮਿਤ ਅਰੋੜਾ। ਇਹੀ ਆਵਾਜ਼ ਪੂਰੇ ਮੈਂ ਕਹਿੰਦਾ ਪੂਰੇ ਵਰਲਡ 'ਚ ਗੂੰਜੇਗੀ।
ਅਰੋੜਾ ਜੀ, ਫਿਰ ਵੀ ਆਈਡੀਆ ਕਿੰਨੀਆਂ ਕੁ ਵੋਟਾਂ ਲੈ ਜਾਓਗੇ? ਫਿਰ ਵੀ ਆਈਡੀਆ ਦੱਸ ਦਿਓ।
ਸੌਰਵ ਜੀ, ਆਸ਼ੀਰਵਾਦ ਨਾਲ ਤੇ ਵੋਟਾਂ ਨਾਲ ਤੇ ਤੁਸੀਂ ਚਿੰਤਾ ਹੀ ਨਾ ਕਰੋ, ਆਸ਼ੀਰਵਾਦ ਰਹਿਣਾ ਵੈ। ਤੁਸੀਂ ਸੰਸਦ 'ਚ ਆਵਾਜ਼ ਕਿਹਦੀ ਗੂੰਜੇਗੀ, ਸਾਰਿਆਂ ਨਾਲੋਂ ਵੱਧ ਬਹੁਮਤ ਨਾਲ ਜਿੱਤੇਗਾ ਅਮਿਤ ਅਰੋੜਾ।
ਫਿਰ ਵੀ ਆਈਡੀਆ 10,000, 20,000, 50,000, 60,000, ਲੱਖ ਕਿੰਨੀਆਂ ਪੈ
ਮੈਂ ਕੀ ਕਹਿ ਰਿਹਾ? ਮੈਂ ਕੀ ਕਹਿ ਰਿਹਾ ਜੀ, ਦੁਨੀਆ ਇੰਨਾ ਪਿਆਰ ਕਰਦੀ ਹੈ, ਸਾਰਿਆਂ ਨਾਲੋਂ ਵੱਧ ਬਹੁਮਤ ਨਾਲ, ਕੋਈ ਟੱਕਰ 'ਚ ਨਹੀਂ ਰਹੇਗਾ।
ਲੋਕਾਂ ਨੇ ਵੀ ਦੱਸ ਦੇਣਾ ਕਿੰਨੀਆਂ ਪੈਣੀਆਂ।
ਮੈਂ ਕਹਿੰਦਾ ਕਿ ਜਨਤਾ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਲਗਾ ਰਿਹਾ ਕਿ ਨਿਰਾਸ਼ ਨਹੀਂ ਕਰਨਾ। ਮੈਨੂੰ ਕਈਆਂ ਦੀ ਆਵਾਜ਼ ਹੈ, ਤੁਸੀਂ ਦੱਸਣਾ ਹੈ।
ਲੋਕੀ ਦੱਸਣ।
ਇਹ ਤੁਹਾਡੀ ਆਵਾਜ਼ ਨਿਕਲਣੀ ਚਾਹੀਦੀ ਹੈ ਕਿ ਸ਼ੇਰ ਨੂੰ ਅਸੀਂ ਕਿੰਨੀਆਂ ਵੋਟਾਂ ਪਾਣੀਆਂ। ਸ਼ੇਰ ਤੁਹਾਡੇ ਹੱਕਾਂ ਦੀ ਲੜਾਈ ਲਈ, ਪੰਜਾਬ ਲਈ, ਪੰਜਾਬ ਦੇ ਕਿਸਾਨਾਂ ਲਈ ਇਹ ਸ਼ੇਰ ਜਾਏਗਾ loksabha ਦੇ ਵਿੱਚ ਔਰ ਆਪਣੇ ਕਿਸਾਨ ਭਰਾਵਾਂ ਲਈ ਹਰ ਗੱਲ ਮਨਾ ਕੇ ਆਏਗਾ। ਜੋ ਵੀ ਤੁਹਾਨੂੰ ਚਾਹੀਦਾ ਵੈ, ਤੁਹਾਡੀ ਲੜਾਈ ਅਮਿਤ ਅਰੋੜਾ ਲੜੇਗਾ। ਔਰ ਵਾਅਦਾ ਕਰਦਾ ਅਮਿਤ ਅਰੋੜਾ ਕਿ ਤੁਹਾਨੂੰ ਬਣਦਾ ਹੱਕ ਸਰਕਾਰ ਚੋਂ ਦਵਾ ਕੇ ਰਹੇਗਾ। ਜਿਵੇਂ ਤੁਸੀਂ ਧਰਨੇ ਲਾਉਂਦੇ ਹੋ, ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਤੁਸੀਂ ਇਸ ਅਮਿਤ ਅਰੋੜਾ ਤੇ ਵਿਸ਼ਵਾਸ ਰੱਖੋ। ਇਹ ਤੁਹਾਡੀ ਆਵਾਜ਼ ਹੈ, ਅਮਿਤ ਅਰੋੜਾ ਦੀ ਆਵਾਜ਼, ਇਹ ਤੁਹਾਡੀ ਆਵਾਜ਼ ਰਹੇਗੀ, ਕਿਉਂਕਿ ਤੁਹਾਡੀ ਆਵਾਜ਼ ਚੱਕਣ ਲਈ ਅੱਜ ਅਮਿਤ ਅਰੋੜਾ ਮਜਬੂਰ ਹੋਇਆ ਕਿ ਕਿਉਂ ਨਾ ਮੈਂ ਪੁੱਛਾਂ ਸੰਸਦ 'ਚ ਜਾ ਕੇ ਕਿ ਕਿਉਂ ਮੇਰੇ ਕਿਸਾਨ ਭਰਾਵਾਂ ਨਾਲ ਇਦਾਂ ਕੀਤਾ ਜਾਂਦਾ ਵੈ। ਕਿੰਨਾ ਕਿੰਨਾ ਮਹੀਨਾ ਲੰਘ ਗਿਆ, ਮਹੀਨਾ ਡੇਢ ਲੰਘ ਗਿਆ, ਕੋਈ ਸੁਣਵਾਈ ਨਹੀਂ ਕੀਤੀ। ਲਾਰੇ ਲੱਪੇ ਰੱਖੇ ਸਰਕਾਰ ਨੇ ਇਹਨਾਂ ਨਾਲ, ਸਰਕਾਰਾਂ ਨੇ ਵਿਤਕਰਾ ਕੀਤਾ ਮੇਰੇ ਕਿਸਾਨ ਭਰਾਵਾਂ ਨਾਲ। ਔਰ ਅੱਜ ਇਹ ਕਿਸਾਨ ਭਰਾਵਾਂ ਦੀ ਬਾਂਹ ਬਣਨ ਜਾ ਰਿਹਾ ਅਮਿਤ ਅਰੋੜਾ। ਔਰ ਮੈਂ ਕਹਿੰਦਾ ਅਮਿਤ ਅਰੋੜਾ ਨੂੰ ਪੂਰਾ ਜਿੰਨਾ ਵੀ, ਇਹ ਨਹੀਂ ਹੈ ਕਿ ਪੂਰੇ ਫੁੱਲ ਬਹੁਮਤ ਨਾਲ ਇੱਕੋ ਹੀ ਚਿਹਰਾ loksabha 'ਚ ਖੜਕੇਗਾ। ਆਪਣੇ ਰਿਕਮੈਂਡ ਚੈੱਕ ਕਰ ਲਿਓ, ਨੀਚੇ ਦੇਖ ਲਿਓ ਕਿ ਆਉਣ ਵਾਲਾ ਐਮਪੀ, ਆਉਣ ਵਾਲੇ memberofparliament ਇੱਕ ਇਨਸਾਨ ਹੈ ਜਿਹੜਾ ਵੱਧ ਬਹੁਮਤ ਤੋਂ ਜਿੱਤਿਆ, ਉਹਦਾ ਨਾਮ ਲਾਇਨ ਹਿੰਦੂ ਜੱਟ ਅਮਿਤ ਅਰੋੜਾ।
ਜਿਹੜੇ ਮੌਜੂਦਾ ਐਮਪੀ ਆ ਰਵਨੀਤ ਬਿੱਟੂ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿੰਨੇ ਨੰਬਰ ਦੋਗੇ ਸੋਚ ਉਹਨਾਂ ਨੂੰ, ਉਹਨਾਂ ਦੇ ਕੰਮ ਨੂੰ ਦੇਖ ਕੇ?
ਮੇਰੀ ਗੱਲ ਸੁਣੋ, ਨੰਬਰ ਤੇ ਮੈਂ ਉਹ ਨੰਬਰ ਲੈਣ ਦੇ ਲਾਇਕ ਨਹੀਂ ਹੈਗੇ। ਨੰਬਰ ਮੈਂ ਉਹਨੂੰ ਦਵਾਂ ਜਿਹਨੇ ਕੰਮ ਕੀਤੇ ਹੋਣ, ਉਹ ਜਿਹਨੇ ਕਦੀ ਫੋਨ ਹੀ ਨਾ ਚੱਕੇ ਹੋਣ। ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਚੀਜ਼ ਦੇਖ ਨਹੀਂ ਰਹੇ ਕਿ ਸੋਸ਼ਲ ਮੀਡੀਆ ਤੇ ਇੱਕ ਚੀਜ਼ ਵਰਸ ਰਹੀ ਹੈ ਕਿ ਇੱਕ ਚੀਜ਼ ਕਿੰਨੇ ਲੋਕੀ ਲਿਖ ਰਹੇ ਹੈ ਕਿ ਵੋਟ ਉਸਕੋ ਡਾਲੋ ਜੋ ਆਪਕਾ ਫੋਨ ਉਠਾਏ।
ਦੇਖੀ ਹੈ ਨਾ, ਜੋ ਆਪਕੇ ਕੰਮ ਆਏ, ਜੋ ਆਪਕਾ ਫੋਨ ਉਠਾਏ। ਹੁਣ ਜਨਤਾ ਸਾਨੂੰ ਦੇਖੋ ਫੋਨ ਮਾਰਦੀ ਹੈ, ਕਹਿੰਦੀ ਹੈ। ਹੁਣ ਤੁਸੀਂ ਪਿਛਲੇ ਦਿਨੋਂ ਦੇਖਿਆ ਕਿ ਲੁਧਿਆਣੇ 'ਚ ਕਿੱਦਾਂ ਗਊਆਂ ਦੇ ਕਤਲ ਹੋਏ, ਠੀਕ ਹੈ, ਗਊ ਵੰਸ਼ ਕਿੱਦਾਂ ਕੱਟਿਆ ਮਿਲਿਆ। ਅੱਧੀ ਰਾਤ 12 ਵਜੇ ਤੁਸੀਂ ਵੀ ਕਵਰੇਜ ਕਰਨ ਪਹੁੰਚੇ ਹੋਏ ਸੀ। ਜਨਤਾ ਦੇ ਫੋਨ ਆਏ, ਅਮਿਤ ਅਰੋੜਾ ਹਾਜ਼ਰ ਸੀ। ਹਰ ਕੰਮ 'ਚ ਅਮਿਤ ਅਰੋੜਾ ਹਾਜ਼ਰ ਹੁੰਦਾ ਹੈ, ਜਨਤਾ ਨਾਲ ਪਿਆਰ ਕਰਦਾ ਹੈ, ਕਿਉਂਕਿ ਮੈਂ ਕੋਈ ਸ਼ੌਂਕ ਨਹੀਂ ਸੀ, ਮੈਨੂੰ ਕੋਈ ਸ਼ੌਂਕ ਨਹੀਂ ਸੀ ਸਿਆਸਤ 'ਚ ਆਉਣ ਦਾ। ਮੈਂ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਇੱਕ ਵਾਰ ਜਨਤਾ ਦੀ ਆਵਾਜ਼ ਲਈ ਕਿ ਮੇਰੇ ਕਿਸਾਨ ਭਰਾ, ਮੇਰੇ ਮਜ਼ਦੂਰ ਭਰਾ, ਮੇਰੇ ਉਸ ਤੋਂ ਬਾਅਦ ਮੇਰੇ ਪੰਜਾਬ ਦੀ ਜਨਤਾ ਅੱਜ ਇੰਨੀ ਪਰੇਸ਼ਾਨ ਹੋ ਰਹੀ ਹੈ, ਕਿਉਂ ਨਾ ਅਮਿਤ loksabha 'ਚ ਚੱਲ, ਇੱਕ ਵਾਰ ਆਵਾਜ਼ ਚੱਕ।
ਤੁਸੀਂ loksabha ਦੇ ਵਿੱਚ ਜਾਓਗੇ, MP ਦੇ ਇਲੈਕਸ਼ਨ ਲੜੋਗੇ ਤੇ ਟੱਕਰ ਕਿਹਦੇ ਨਾਲ ਮੰਨੋਗੇ?
ਮੇਰੀ ਗੱਲ ਸੁਣੋ ਜੀ, ਸ਼ੇਰਾਂ ਦੀ ਟੱਕਰ ਕਿਹਦੇ ਨਾਲ ਹੋਏਗੀ ਤੁਸੀਂ ਦੱਸੋ ਸੌਰਵ ਜੀ? ਸ਼ੇਰਾਂ ਦੇ ਮੁਕਾਬਲੇ ਕੋਈ ਨਹੀਂ ਹੈਗਾ, ਸਿਰਫ ਜਨਤਾ ਜਿਹਨੂੰ ਪਿਆਰ ਕਰਦੀ ਹੋਵੇ, ਜਨਤਾ ਜਨਾਰਦਨ। ਜਨਤਾ ਮੈਨੂੰ ਪਿਆਰ ਕਰਦੀ ਹੈ ਔਰ ਮੈਨੂੰ ਵਿਸ਼ਵਾਸ ਹੈ, ਤੁਸੀਂ ਵੀ ਦੇਖੋਗੇ ਆਂਕੜੇ ਫੇਲ ਹੋ ਜਾਣਗੇ ਜਦੋਂ ਟਿੱਚ ਬਟਨ ਦੱਬਣਗੇ, ਇੱਕ ਸਾਈਡ ਵੋਟ ਦਾ ਪਰਿਵਰਤਨ ਨਜ਼ਰ ਆਏਗਾ ਕਿ आज की आवाज़, एक ही आवाज़, हमारे लुधियाना की, हमारे पंजाब की, ਅਮਿਤ ਅਰੋੜਾ। ਐ ਗਰਜੇਗੀ ਆਵਾਜ਼ ਜਦੋਂ ਮੈਂ ਮੁੱਦਾ ਚੱਕੂੰਗਾ ਆਪਣੇ ਕਿਸਾਨ ਭਰਾਵਾਂ ਦਾ। ਅੱਜ ਤੱਕ ਕਿੰਨੇ ਚੱਕਿਆ ਜੀ? ਚਾਹੇ MP ਰਹੇ ਨੇ, ਕਿੰਨੇ ਪੰਜਾਬ ਦੇ ਵਿੱਚ MP ਰਹੇ ਨੇ, ਠੀਕ ਹੈ ਜੀ। ਹੁਣ ਤੁਸੀਂ ਜਨਤਾ ਨੇ ਦੇਖ ਲਓ, ਪੰਜਾਬ ਜਨਤਾ ਸਿਮਰਨਜੀਤ ਸਿੰਘ ਮਾਨ ਨੂੰ ਵੀ ਬਣਾਇਆ, ਕੀ ਕੀਤਾ? ਕੁਛ ਨਹੀਂ ਕੀਤਾ। ਉਹਨੂੰ ਤੇ ਇੱਕੋ ਹੀ ਮੁੱਦਾ ਸੁਝਦਾ ਸੀ ਕਿ ਖਾਲਿਸਤਾਨ ਦਾ। ਪੰਜਾਬ ਦੀ ਜਨਤਾ ਦਾ ਸੇਵਾ ਨਹੀਂ ਮੁੱਦਾ ਸੁੱਝਿਆ ਉਹਨੂੰ ਕਦੀ, ਉਹਨੂੰ ਖਾਲਿਸਤਾਨ ਦਾ ਮੁੱਦਾ ਸੁੱਝਿਆ ਸੀ। ਔਰ ਇਹ ਜਿਹੜਾ ਪੁੱਤਰ ਹੈ, ਇਹ ਹਿੰਦੁਸਤਾਨੀ ਖੂਨ ਹੈ ਇਹਦੇ 'ਚ, ਹਿੰਦੁਸਤਾਨ ਦਾ, ਪੰਜਾਬ ਦਾ। ਔਰ ਪੰਜਾਬ ਲਈ ਮੈਂ ਆਪਣੀ ਹਰ ਤਰਫ ਪੰਜਾਬ ਲਈ ਜਿਹੜਾ ਮਰਜ਼ੀ, ਪੰਜਾਬ ਦੀ ਜਨਤਾ ਦੀ ਸੇਵਾ ਲਈ ਮੈਂ ਪੂਰਾ ਸਮਰਥ ਲੈਂਦਾ। ਪੰਜਾਬ ਜਨਤਾ ਨਾਲ, ਪੰਜਾਬ ਦੇ ਜਨਤਾ ਦੀ ਹੱਕਾਂ ਲਈ ਮੈਂ ਪੂਰੀ ਲੜਾਈ ਲੜੂੰਗਾ, ਚਾਹੇ ਮੇਰੀ, ਮੈਂ ਕਹਿੰਦਾ ਜੋ ਮਰਜ਼ੀ ਹੋ ਜਾਏ, ਜਦ ਤੱਕ ਮੇਰੇ ਪੰਜਾਬ ਦੀ ਜਨਤਾ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ, ਤਦ ਤੱਕ ਇਹ ਅਮਿਤ ਅਰੋੜਾ ਦੀ ਆਵਾਜ਼ ਗਰਜਦੀ ਰਹੇਗੀ।
ਜੀ ਬਿਲਕੁਲ। ਅਮਿਤ ਅਰੋੜਾ ਕਹਿ ਰਹੇ ਨੇ ਕਿ ਆਉਣ ਵਾਲੇ ਇਲੈਕਸ਼ਨ ਜਿਹੜੇ MP ਦੇ ਉਹ ਲੜਨਗੇ ਤੇ ਲੋਕਾਂ ਦੇ ਹੱਕਾਂ ਲਈ ਲੜਨਗੇ, ਪੰਜਾਬ ਦੀ ਆਵਾਜ਼ ਬਣ ਕੇ ਜਿਹੜੇ ਆ ਉਹ ਪਹੁੰਚਣਗੇ। ਕਿਹਾ ਜਾ ਰਿਹਾ ਕਿ ਮੈਂ ਕੋਈ ਸ਼ੌਂਕ ਨਹੀਂ, ਲੋਕਾਂ ਦੀ ਲੜਾਈ ਹੈ ਜਿਹੜੀ ਆ ਉਹ ਲੋਕਾਂ ਦੇ ਹੱਕਾਂ ਦੀ ਲੜਾਊਂਗਾ ਤੇ ਇਲੈਕਸ਼ਨ ਦਾ ਮਨ ਹੈ ਜਿਹੜਾ ਉਹ ਅਮਿਤ ਅਰੋੜਾ shivsena ਵਾਲੇ ਆ ਇਸ ਵਾਰ ਬਣਾ ਚੁੱਕੇ ਆ ਤੇ ਕਹਿ ਰਹੇ ਆ ਕਿ ਮੈਂ ਮੈਦਾਨ ਦੇ ਵਿੱਚ ਇਸ ਵਾਰ ਜਿਹੜੇ ਆ ਉਹ ਉਤਰੂੰਗਾ।